ਤੇ ਗੱਲ ਐ ਆ ਦੋਸਤੋ ਕਿ ਸਿਮਰਨਜੀਤ ਸਿੰਘ ਮੱਕੜ ਤੇ ਉਹਨੇ ਬੀਤੇ ਦਿਨੀ ਇੱਕ ਨਾ ਇੰਟਰਵਿਊ ਕੀਤੀ ਸੀ, ਜਿਹਦਾ ਨਾਮ ਸੀ ਜਸਵਿੰਦਰ ਬਰਾੜ, ਜਿਹੜੀ ਗਾਇਕਾ ਸੀ, ਬਹੁਤ ਹੀ ਵਧੀਆ ਗਾਉਂਦੀ ਤੇ ਬਹੁਤ ਹੀ ਮਿਹਨਤੀ ਤੇ ਐਡੇ ਵਧੀਆ ਉਹਦੇ ਬੋਲਣ ਦੇ ਤਰੀਕਾ ਬੋਲਣ ਦਾ ਤੇ ਗਾਣੇ ਐਡੇ ਵਧੀਆ ਸੀ ਕਿ ਤੁਸੀਂ ਮਾਵਾਂ, ਭੈਣਾਂ, ਧੀਆਂ ਤੇ ਬੱਚਿਆਂ 'ਚ ਬੈਠ ਕੇ ਜਿਵੇਂ ਮਰਜ਼ੀ ਸੁਣ ਸਕਦੇ ਸੀ, ਐਡਾ ਵਧੀਆ ਉਹ ਗਾਉਂਦੀ ਸੀ। ਪਰ ਨਾ ਕਿਸੇ ਸੋਸ਼ਲ ਮੀਡੀਆ ਵਾਲੇ ਨੇ ਜਾਂ ਅੱਜ ਕੱਲ ਜਿਹੜੇ ਫੇਸਬੁੱਕੀ ਵਿਦਵਾਨ ਕਹਿ ਦਿੰਦੇ ਆ, ਯੂਟਿਊਬ ਤੇ ਬੈਠੇ ਆ, ਉਹਨਾਂ ਨੇ ਨਾ ਜਸਵਿੰਦਰ ਬਰਾੜ ਤੇ ਦੂਸ਼ਣ ਲਾਏ ਆ ਬਹੁਤ ਮਾੜੇ। ਉਹਦੀ ਲੜਕੀ ਬਾਰੇ ਬੋਲਿਆ ਗਿਆ, ਉਹਦੇ ਬਾਰੇ ਬੋਲਿਆ ਗਿਆ, ਉਹਦੇ ਭੈਣ ਦੇ ਲੜਕੇ ਦੇ ਬਾਬਤ ਬੋਲਿਆ ਗਿਆ ਕਿ ਜਾਣੀ ਕਿ ਤੁਸੀਂ ਉਹ ਵੀਡੀਓ ਸਾਰੀ ਦੇਖੀ ਹੋਊਗੀ। ਮੇਰਾ ਸਵਾਲ ਇੱਕੋ ਹੀ ਹੈ, ਤੁਹਾਨੂੰ ਅੱਜ ਕੱਲ ਦੇ ਕਲਾਕਾਰ ਚੰਗੇ ਲੱਗਦੇ ਆ ਇਹੋ ਜਿਹੇ ਲੋਕਾਂ ਨੂੰ ਜਿਹੜੇ ਟੀਵੀਆਂ ਦੇ ਉੱਤੇ, ਮੋਬਾਈਲਾਂ ਦੇ ਉੱਪਰ ਜਾਂ ਹੋਰ ਬੜਾ ਗੰਦ ਪਾਉਂਦੇ ਆ? ਮੈਂ ਖੁਦ ਜਸਵਿੰਦਰ ਬਰਾੜ ਨੂੰ ਬੜੇ ਅਖਾੜੇ ਦੇਖੇ, ਘੱਟੋ ਘੱਟ ਮੈਂ ਵੀਹ ਤੋਂ ਪੱਚੀ ਅਖਾੜੇ ਉਹਦੇ ਜਸਵਿੰਦਰ ਬਰਾੜ ਦੇ ਦੇਖੇ ਆ। ਜਦੋਂ ਉਹ ਅਖਾੜਾ ਲਾਉਂਦੀ ਸੀ ਨਾ, ਤੇ ਮਤਲਬ ਨਹੀਂ ਹੁੰਦਾ ਸੀਗਾ ਕਿ ਕੋਈ ਉਹਦੇ ਚੱਲਦੇ ਅਖਾੜੇ ਦੇ ਵਿੱਚੋਂ ਉੱਠ ਕੇ ਚਲਿਆ ਜਾਵੇ। ਦੌਰ ਸੀ ਇੱਕ ਉਹਦਾ ਪੂਰਾ ਕਿ ਉਹ ਜਿਹੜਾ ਉਹਨੇ ਗਾਣੇ ਗਾਏ, ਬੋਲ ਕਰੈਰੀਆ ਮੋਰਾ, ਹੋਰ ਬੜੇ ਸੋਹਣੇ ਸੋਹਣੇ ਗਾਣੇ, ਮਿਰਜ਼ਾ ਗਾਇਆ ਉਹਨੇ, ਯਾਨੀ ਕਿ ਵੀ ਜਿੰਨਾ ਵੀ ਉਹਨੇ ਹੁਣ ਤੱਕ ਗਾਇਆ ਬਹੁਤ ਸੋਹਣਾ ਗਾਇਆ। ਪਰ ਕਿਸੇ ਵਿਅਕਤੀ ਨੇ ਉਹਦੇ ਉੱਤੇ, ਉਹਦੀ ਲੜਕੀ ਦੇ ਉੱਪਰ ਜਿਹੜੀ ਗੱਲ ਕਹੀ ਆ ਕਿ ਉਹ ਆਪਦੇ ਮੂੰਹੋਂ ਜੋ ਕਹਿ ਰਹੀ ਆ ਕਿ ਨਜਾਇਜ਼ ਦੱਸ ਰਹੇ ਆ, ਜਾਂ ਉਹਦੇ ਜਿਹੜਾ ਘਰ ਵਾਲੇ ਨੂੰ ਵੀ ਵੱਧ ਘੱਟ ਬੋਲਿਆ ਗਿਆ। ਹਾਲਾਂਕਿ ਉਹਦੇ ਘਰ ਵਾਲੇ ਦੀ ਬੜੀ ਦੇਣ ਆ ਉਹਨੂੰ, ਕਿਉਂਕਿ ਉਸ ਨੂੰ ਅੱਗੇ ਲਿਆਉਣ ਵਾਲਾ ਹੀ ਉਹ ਬੰਦਾ ਸੀ। ਕੁਛ ਫਿਰ ਉਸ ਦਾ ਇੱਕ ਲੜਕਾ ਹੈ ਜੋ ਬਹੁਤ ਬਿਮਾਰ ਆ ਤੇ ਉਹ ਤੇ ਬੜੇ ਪੈਸੇ ਲੱਗਦੇ ਆ। ਤੁਸੀਂ ਯਾਰ ਸ਼ਰਮ ਖਾਇਆ ਕਰੋ, ਜਿਹਦੇ ਬੱਚੇ ਬਿਮਾਰ ਆ ਤੇ ਬੱਚੇ ਦੇ ਕਰਕੇ ਉਹ ਜਦੋਂ ਕਿਸੇ ਦੇ ਅਖਾੜਾ ਲਾਉਣ ਜਾਂਦੀ ਆ ਤੇ ਉਹ ਜਾਣ ਤੇ ਮੈਂ ਆਪਦੇ ਬੱਚੇ ਦਾ ਇਲਾਜ ਕਰਾਣਾ। ਸਾਡੇ ਉਹ ਕੰਬਦੇ ਬੁੱਲਾਂ ਦੇ ਵਿੱਚੋਂ ਜਦੋਂ ਬੋਲਦੀ ਆ ਤੇ ਉਹਦੇ ਵੱਲ ਦੇਖਿਆ ਨਹੀਂ ਜਾਂਦਾ, ਉਹ ਇਹੋ ਜਿਹੀ ਆਵਾਜ਼ ਦੇ ਵਿੱਚੋਂ ਬੋਲਦੀ ਆ।
ਤੇ ਮੱਕੜ ਸਾਹਿਬ ਨੇ ਵੀ ਬਹੁਤ ਉਹਨੂੰ ਹੱਲਾਸ਼ੇਰੀ ਦਿੱਤੀ ਆ। ਧੰਨਵਾਦ ਆ ਮੱਕੜ ਦਾ ਵੀ, ਬਾਈ ਦਾ, ਕਿ ਜਿਹਨੇ ਉਹਨੂੰ ਇੰਨੀ ਹੱਲਾਸ਼ੇਰੀ ਦਿੱਤੀ ਕਿ ਉਹਨੂੰ ਮਾੜਾ ਜਿਹਾ ਉੱਠ ਕੇ ਬੋਲਣ ਜੋਗੀ ਤਾਂ ਹੋਈ, ਉਹ ਕਿਸੇ ਦੇ ਵਿਰੁੱਧ ਸਟੈਂਡ ਲੈਣ ਜੋਗੀ ਤਾਂ ਹੋਈ। ਨਹੀਂ, ਅੱਜ ਕੱਲ੍ਹ ਲੋਕ ਦਬਦੇ ਨੂੰ ਦਬਾਉਂਦੇ ਆ। ਤੇ ਮੱਕੜ ਵੀਰ ਨੂੰ ਜ਼ਰੂਰ ਮੇਰੀ ਧੰਨਵਾਦ ਆ ਦਿਲੋਂ ਕਿ ਉਸ ਬੰਦੇ ਨੇ ਉਸ ਨੂੰ, ਜਸਵਿੰਦਰ ਬਰਾੜ ਨੂੰ ਇੰਨੀ ਕੁ ਹੱਲਾਸ਼ੇਰੀ ਦਿੱਤੀ ਕਿ ਉਹ ਆਉਣ ਵਾਲੇ ਟਾਈਮ ਦੇ ਵਿੱਚ ਲੜੂਗੀ ਵੀ ਜ਼ਰੂਰ ਤੇ ਜਵਾਬ ਵੀ ਦੇਊ। ਗੱਲ ਕਰਦੇ ਆ ਸਿੱਧੂ ਮੂਸੇ ਵਾਲੇ ਦੀ। ਸਿੱਧੂ ਮੂਸੇਵਾਲਾ ਇੱਕ ਇਹੋ ਜਿਹਾ ਕਲਾਕਾਰ ਸੀ ਵਰਲਡ ਵਾਈਡ, ਜਿਹਦਾ ਨਾਮ ਚੱਲਦਾ ਸੀ, ਬਿੱਲ ਬੋਰਡ ਦੇ ਉੱਤੇ ਬੁੱਕਦਾ ਵੀ ਸੀ, ਹਨਾ। ਤੇ ਉਸ ਬੰਦੇ ਨੇ ਜਿਹਦਾ ਜਿਹਦਾ ਵੀ ਨਾਂ ਲਿਆ ਗਾਣਿਆਂ ਦੇ ਵਿੱਚ, ਉਹ ਹਿੱਟ ਹੋਇਆ। ਤੇ ਉਹਦਾ ਕਾਰਨ ਸੀ ਇੱਕ, ਕਿਉਂਕਿ ਸਿੱਧੂ ਇੱਕ ਪਿੰਡਾਂ ਦੇ ਵਿੱਚੋਂ ਉੱਠਿਆ ਤੇ ਪਿੰਡਾਂ ਦੇ ਖਾੜਿਆਂ ਨੂੰ ਦੇਖ ਕੇ, ਗਾਇਕਾਂ ਨੂੰ ਪਿੰਡਾਂ ਦਾ ਨੂੰ ਦੇਖ ਕੇ ਉਹਨੇ ਸੁਣਿਆ ਤੇ ਉਹਨੂੰ ਪਤਾ ਸੀ ਕਿਹੜਾ ਕਲਾਕਾਰ ਵਧੀਆ ਤੇ ਕਿਹੜਾ ਮਾੜਾ ਏ। ਉਹਨੇ ਹੋਰ ਕਿਸੇ ਕਲਾਕਾਰ ਦਾ ਨਹੀਂ ਨਾਂ ਲੈਤਾ, ਵੱਡੇ ਕਲਾਕਾਰ ਦਾ ਨਹੀਂ ਨਾਂ ਲੈਤਾ, ਕਿਸੇ ਬਾਲੀਵੁੱਡ ਬੰਬੇ ਵਾਲੇ ਕਲਾਕਾਰ ਦਾ ਨਹੀਂ ਨਾਂ ਲੈਤਾ। ਉਹਨੂੰ ਪਤਾ ਸੀ ਕਿ ਜਸਵਿੰਦਰ ਬਰਾੜ ਇੱਕ ਇਹੋ ਜਿਹੀ ਗਾਇਕਾ ਕਿ ਖਾੜੇ ਨੂੰ ਠੱਲ ਕੇ ਰੱਖ ਦਿੰਦੀ ਸੀ। ਲੋਕ ਆਪਣੇ ਪਸ਼ੂਆਂ ਨੂੰ ਪੱਠੇ ਪਾਉਣੇ ਭੁੱਲ ਜਾਂਦੇ ਸੀ, ਮੈਂ ਖੁਦ ਦੇਖਿਆ ਏ। ਲੋਕ ਆਪਦੇ ਕੰਮ ਪਹਿਲਾਂ ਨਿਬੇੜ ਲੈਂਦੇ ਸੀ ਦੋ ਦਿਨ, ਜਦੋਂ ਜਸਵਿੰਦਰ ਬਰਾੜ ਦਾ ਖਾੜਾ ਲੱਗਣਾ ਹੁੰਦਾ ਸੀ। ਪਤਾ ਹੁੰਦਾ ਸੀ ਕਿ ਅੱਜ ਜਸਵਿੰਦਰ ਬਰਾੜ ਆ ਰਹੀ ਆ। ਤੁਸੀਂ ਗੱਲਾਂ ਕਰਦੇ ਹੋ ਉਹਦੀ ਉਹਦੀ ਜ਼ਿੰਦਗੀ ਦੇ ਤੁਸੀਂ ਉੱਪਰ ਉਂਗਲੀ ਉਠਾਉਣੇ ਹੋ, ਇਹੋ ਜਿਹੀਆਂ ਗੱਲਾਂ ਬੋਲਦੇ ਆ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਪਰ ਜਿਹੜੇ ਵੀ ਬੰਦੇ ਨੇ ਇਹ ਗੱਲ ਕੀਤੀ, ਉਹਦੇ ਵਾਸਤੇ ਮਾੜੀ ਗੱਲ ਆ, ਉਹਨੂੰ ਨਹੀਂ ਕਹਿਣਾ ਚਾਹੀਦਾ ਸੀ। ਤੁਸੀਂ ਅੱਜ ਦੇ ਗਾਇਕਾਂ ਬਾਰੇ ਤਾਂ ਤੁਸੀਂ ਕੁਝ ਬੋਲ ਨਹੀਂ ਸਕਦੇ, ਕਿਸੇ ਨਸ਼ੇ ਦੇ ਵਿਰੁੱਧ ਕੀ ਕੀ ਪੰਜਾਬ ਦੇ ਵਿੱਚ ਹੋ ਰਿਹਾ ਹੈ, ਕਿੰਨਾ ਘਾਣ ਹੋ ਰਿਹਾ, ਰੀਲਾਂ ਦੇ ਉੱਪਰ ਕਿੰਨਾ ਗੰਦ ਆ ਰਿਹਾ, ਨੈੱਟ ਤੇ ਇਕੱਲਾ ਬੰਦਾ ਮੋਬਾਈਲ ਨਹੀਂ ਦੇਖ ਸਕਦਾ ਬੈਠ ਕੇ। ਪਰ ਤੁਸੀਂ ਇੱਕ ਇਹੋ ਜਿਹੀ ਵਿਚਾਰੀ, ਜਦੋਂ ਉਹ ਬੋਲਦੀ ਆ, ਉਹਦੇ ਮੂੰਹ ਦੇ ਵਿੱਚੋਂ ਨਾ ਤਾਂ ਆਵਾਜ਼ ਨਿਕਲਦੀ ਆ ਤੇ ਨਾ ਉਹਦਾ ਉਹਨੂੰ ਰੋਣਾ ਆ ਰਿਹਾ, ਪਰ ਉਹਦੇ ਘਰ ਵਾਲਾ ਵਿਚਾਰਾ ਪਿੱਛੇ ਬੈਠਾ, ਉਹਦੇ ਬੱਚਿਆਂ ਤੇ ਕੀ ਬੀਤਦੀ ਹੋਊ। ਯਾਰ, ਇਹੋ ਜਿਹੇ ਥੋੜਾ ਜਿਹਾ ਪਰਹੇਜ਼ ਕਰਿਆ ਕਰੋ। ਆਪਾਂ ਜਸਵਿੰਦਰ ਬਰਾੜ ਜੀ ਦਾ ਬਹੁਤ ਗਾਣੇ ਸੁਣੇ ਆ ਤੇ ਬੜੇ ਉਹਦੇ ਅਖਾੜੇ ਦੇਖੇ ਆ, ਪਰ ਆਪਾਂ ਨੂੰ ਮਾਣ ਆ ਸਾਨੂੰ ਕਿ ਅਸੀਂ ਇਹੋ ਜਿਹੇ ਕਲਾਕਾਰ ਸੁਣੇ ਆ। ਜਿਹੜੇ ਅੱਜ ਕੱਲ੍ਹ ਦੀ ਪੀੜ੍ਹੀ ਆ, ਇਹਨਾਂ ਨੇ ਕੀ ਕੁਛ ਨਹੀਂ ਸੁਣਿਆ। ਇਹਨਾਂ ਦੇ ਵੀਹ ਵੀਹ ਬਾਊਂਸਰ ਹੁੰਦੇ ਆ ਨਾਲ, ਬੰਦੇ ਨੂੰ ਨੇੜੇ ਨਹੀਂ ਖੜਨ ਦਿੰਦੇ। ਉਹ ਜਿਹੜੇ ਕਲਾਕਾਰ ਸੀ ਨਾ ਪੁਰਾਣੇ, ਉਹ ਗਾਇਕ ਬਣ ਕੇ ਨਹੀਂ ਆਉਂਦੇ ਸੀ, ਉਹ ਲੋਕਾਂ ਦੇ ਵਿਆਹਾਂ ਦੇ ਵਿੱਚ ਰਿਸ਼ਤੇਦਾਰ, ਸੱਜਣ ਮਿੱਤਰ ਬਣ ਕੇ ਆਉਂਦੇ ਸੀ ਤੇ ਜਦੋਂ ਉਹਨੂੰ ਕੋਲੇ ਬਿਠਾ ਕੇ ਰੋਟੀ ਖਾਂਦੇ ਸੀ ਲੋਕ। ਅੱਜ ਕੱਲ੍ਹ ਦੇ ਕਲਾਕਾਰ ਦੇ ਤਾਂ ਨੇੜੇ ਤੁਸੀਂ ਜਾ ਨਹੀਂ ਸਕਦੇ।
ਇੱਕ ਸੀਗਾ ਉਹਨਾਂ ਚੋਂ ਸਿੱਧੂ ਮੂਸੇਵਾਲਾ, ਜਿਹੜਾ ਹਰ ਇੱਕ ਬੰਦੇ ਤੁਰੇ ਜਾਂਦੇ ਨੂੰ ਜੱਫੀ ਪਾ ਕੇ ਫੋਟੋ ਸੈਲਫੀ ਚਾਹੁੰਦਾ ਸੀ, ਤੇ ਉਹਦਾ ਫਾਇਦਾ ਵੀ ਤਾਂ ਹੀ ਚੱਕਿਆ ਗਿਆ ਕਿ ਉਹ ਬੰਦਾ ਅੰਦਰੋਂ ਨਰਮ ਸੀ। ਜੇ ਜਸਵਿੰਦਰ ਬਰਾੜ ਕਿਤੇ ਉਹੋ ਜਿਹਾ ਦਿਮਾਗ ਉਹਦਾ ਹੁੰਦਾ ਤੇ ਤੁਹਾਨੂੰ ਇਹੋ ਜਿਹਾ ਜਵਾਬ ਦੇਣਾ ਸੀ। ਪਰ ਧੰਨਵਾਦ ਆ ਭੈਣ ਦਾ, ਅਸੀਂ ਦਿਲੋਂ ਸਲੂਟ ਕਰਦੇ ਆ ਜਸਵਿੰਦਰ ਬਰਾੜ ਜੀ ਨੂੰ। ਅਸੀਂ ਬੋਲ ਕਲਹਿਰੀਆ ਮੋਰਾ ਦੇ ਵਿੱਚ ਭਰਜਾਈਆਂ ਦੇ ਇਹੋ ਇਹੋ ਜਿਹੇ ਗਾਣੇ ਤੇ ਐਡੀ ਹੇਕ ਲਾਉਣੀ। ਪਰ ਇੱਕ ਗੱਲ ਜ਼ਰੂਰ ਆ, ਉਹਨੂੰ ਗਰਾਰੀਆਂ ਨਹੀਂ ਬਾਹਲੀਆਂ ਫਸਾਉਣੀਆਂ ਆਉਂਦੀਆਂ ਸੀ, ਪਰ ਉਹ ਲੋਕਾਂ ਦੇ ਅੰਦਰ ਇਹੋ ਜਿਹਾ ਜਗ੍ਹਾ ਬਣਾ ਲਈ ਸੀ ਕਿ ਗਰਾਰੀਆਂ ਬਣਾਉਣ ਵਾਲੇ ਜਗ੍ਹਾ ਜਿਹੜੇ ਗਾਇਕ ਆ ਉਹ ਵੀ ਨਹੀਂ ਬਣਾ ਸਕੇ। ਜਸਵਿੰਦਰ ਬਰਾੜ ਇਹੋ ਜਿਹੀ ਗਾਇਕਾ ਸੀ। ਦੋਸਤੋ, ਆਪਾਂ ਨੂੰ ਵੀ ਦੁੱਖ ਹੋਇਆ, ਵੱਧ ਤੁਸੀਂ ਵੀ ਸਾਥ ਦਿਓ ਜਸਵਿੰਦਰ ਬਰਾੜ ਜੀ ਦਾ। ਉਹਨਾਂ ਦੇ ਉਹਨਾਂ ਦਾ ਜਿਹੜਾ ਬੱਚਾ ਹੈ, ਲੜਕਾ, ਮਹਾਰਾਜ ਸੁੱਖ ਰੱਖੇ, ਅਰਦਾਸ ਕਰਦੇ ਹਾਂ ਕਿ ਜਲਦੀ ਠੀਕ ਹੋਵੇ। ਤੇ ਉਹਦੀ ਲੜਕੀ ਦੇ ਜਿਹੜੇ ਦੂਸ਼ਣ ਲਾਏ ਆ, ਕਦੇ ਵੀ ਇਹੋ ਜਿਹੇ ਦੂਸ਼ਣ ਨਹੀਂ ਲਾਉਣੇ ਚਾਹੀਦੇ, ਕਿਉਂਕਿ ਕੰਨਿਆ ਦੇ ਮੂੰਹ ਦੇ ਵਿੱਚੋਂ ਕੋਈ ਆਵਾਜ਼ ਇਹੋ ਜਿਹੀ ਨਿਕਲ ਗਈ ਤੇ ਤੁਹਾਡਾ ਸਫਾਇਆ ਹੋ ਜਾਊਗਾ। ਤੇ ਸਾਡੀ ਭੈਣ ਤੱਕ ਵੀਡੀਓ ਜ਼ਰੂਰ ਪਹੁੰਚਾਇਓ ਕਿ ਹੱਲਾ ਸ਼ੇਰੀ ਜ਼ਰੂਰ ਮਿਲੇ ਉਹਨੂੰ ਕਿ ਮੇਰੇ ਪਾਸ ਆਸੇ ਪਾਸੇ ਵੀ ਮੇਰੇ ਹਜੇ ਪੁਰਾਣੇ ਫੈਨ ਆ ਜਿਹੜੇ ਉਹ ਬੈਠੇ ਆ। ਅਸੀਂ ਬੜੇ ਸੁਣੇ ਆ, ਅਮਰਤਾ ਵਿਰਕ, ਜਸਵਿੰਦਰ ਬਰਾੜ, ਇਹਨਾਂ ਦੇ ਗਾਣੇ ਸੁਣੇ ਆ। ਧੰਨਵਾਦ, ਮਿਲਦੇ ਆ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ। Thank you.